ਸਵਾਗਤ, ਤੁਸੀਂ ਦੇਖ ਰਹੇ ਹੋ Kaler Amrit ਚੈਨਲ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ। ਪਿਛਲੇ ਕੁਝ ਦਿਨਾਂ ਤੋਂ ਤੁਸੀਂ ਇਸ ਚੈਨਲ ਦੇ ਉੱਤੇ ਸੁਣ ਰਹੇ ਹੋ ਰਣਬੀਰ ਕੌਰ ਰਾਣਾ ਦਾ ਲਿਖਿਆ ਹੋਇਆ ਨਾਵਲ ਅਜੇ ਤਾਂ ਮੰਜ਼ਿਲ ਦੂਰ ਹੈ। ਅੱਜ ਤੁਸੀਂ ਇਸ ਨਾਵਲ ਦਾ ਤੇਰ੍ਹਵਾਂ ਭਾਗ ਸੁਣੋਗੇ। ਖੂਹੀ ਵਾਲਾ ਸਾਰਾ ਵਿਹੜਾ ਖੁਸ਼ੀ-ਖੁਸ਼ੀ ਫਿਰਦਾ ਹੈ। ਰੂਪ ਕੋਲ ਸਕੂਲ ਦੋ ਤਿੰਨ ਬੱਚੇ ਅਰਜ਼ੀਆਂ ਲੈ ਕੇ ਆ ਗਏ, ਜਿਹੜੇ ਕਿ ਰੂਪ ਕੋਲ ਹੀ ਪੜ੍ਹਦੇ ਹਨ। ਹਾਂ, ਕੀ ਗੱਲ ਹੈ, ਕਿੱਥੇ ਜਾਣਾ ਹੈ? ਰੁਪਿੰਦਰ ਬੱਚਿਆਂ ਨੂੰ ਬੋਲੀ। ਜੀ ਵਿਆਹ ਜਾਣਾ ਹੈ, ਦੋ ਬੋਲੇ। ਵਿਆਹ ਤਾਂ ਇੱਕ ਦਿਨ ਦਾ ਹੁੰਦਾ ਹੈ, ਦੋ ਦਿਨਾਂ ਦਾ ਮੰਨ ਲਓ, ਤੁਸੀਂ ਚਾਰ ਦਿਨਾਂ ਦੀਆਂ ਛੁੱਟੀਆਂ ਮੰਗ ਰਹੇ ਹੋ। ਜੀ ਭੂਆ ਦਾ ਪਿੰਡ ਬਾਹਲੀ ਦੂਰ ਹੈ। ਬਾਹਲੀ ਦੂਰ? ਕਿੰਨੀ ਕੁ ਦੂਰ? ਕਿਹੜਾ ਹੈ ਉਹ ਪਿੰਡ? ਰੁਪਿੰਦਰ ਭੈਣ ਜੀ ਫਿਰ ਬੋਲੇ, ਜੀ ਪੁੱਛੋ। ਹੈਂ, ਸੱਚੀ? ਜੀ। ਬੱਚੇ ਬੋਲੇ, ਮੇਰਾ ਪਿੰਡ ਵੀ ਪੁੱਛੋ ਹੈ। ਨਾਂ ਕੀ ਹੈ ਫੁੱਫੜ ਦਾ? ਜੀ ਸੰਧੂਰਾ। ਠੀਕ ਠੀਕ, ਵਿਆਹ ਆਏ ਜਦੋਂ ਮੈਨੂੰ ਮਿਲਣ ਆਇਓ, ਮੈਂ ਉੱਥੇ ਹੀ ਹੋਵਾਂਗੀ। ਆਪ ਦੀਆਂ ਬੀਬੀਆਂ ਨੂੰ ਮੇਰੇ ਕੋਲ ਲੈ ਕੇ ਆਇਓ ਅੱਧੀ ਛੁੱਟੀ। ਬੱਚੇ ਤਾਂ ਪੂਰੇ ਖੁਸ਼ ਕਿ ਭੈਣ ਜੀ ਦੇ ਪਿੰਡ ਵਿਆਹ ਜਾਵਾਂਗੇ। ਰੁਪਿੰਦਰ ਨੂੰ ਵੀ ਯਾਦ ਸੀ ਕਿ ਸੀਬੋ ਦਾ ਬਾਪੂ ਉਹਨਾਂ ਦੇ ਕਈ ਸਾਲ ਸੀਰੀ ਰਿਹਾ ਹੈ। ਸੀਬੋ ਵੀ ਘਰੇ ਆਉਂਦੀ ਹੁੰਦੀ ਸੀ। ਕਮਰਿਆਂ ਵਿੱਚ ਬੜੀ ਹੁਮਸ ਹੈ। ਉਸਨੇ ਆਪਣੀ ਕਲਾਸ ਇੱਕ ਪਿੱਪਲ ਹੇਠਾਂ ਲਾ ਲਈ ਹੈ। ਬੱਦਲ ਚੜ੍ਹ ਕੇ ਆ ਗਏ ਹਨ। ਸਾਉਣ ਦੇ ਮਹੀਨੇ ਮੀਂਹ ਪੈਣ ਨਾਲ ਦਰੱਖਤਾਂ ਉੱਤੇ ਜਵਾਨੀ ਆ ਜਾਂਦੀ ਹੈ। ਘਿਰ ਘਿਰ ਆਉਂਦੇ ਕਾਲੇ ਬੱਦਲ ਮੋਰਾਂ ਨੂੰ ਨੱਚਣ ਲਾ ਦਿੰਦੇ ਹਨ। ਚਿੱਟੇ ਕਾਲੇ ਬੱਦਲਾਂ ਦੇ ਗੋੜੇ ਆਕਾਸ਼ ਵਿੱਚ ਜਦੋਂ ਉੱਡਦੇ ਹਨ ਤਾਂ ਮਨ ਵਿੱਚ ਅਜੀਬ ਜਿਹੀ ਕਿਸਮ ਦੀ ਤਰਥੱਲੀ ਪੈਦਾ ਕਰ ਦਿੰਦੇ ਹਨ। ਰੂਪ ਨੂੰ ਯਾਦ ਆਇਆ ਕਿ ਬੇਜੀ ਨੇ ਕਹਿਣਾ, ਸੰਧੂਰਿਆ ਸਣ ਕੱਢ ਲਈ ਤਾਂ ਕੁੜੀਆਂ ਲਈ ਪੀਂਘ ਪਾਉਣ ਲਈ ਲਾਸ ਵੱਟ ਦੇਵੋ, ਪੀੜ੍ਹੀਆਂ ਵੀ ਕਢਾ ਦੇਵੋ। ਉਹਨੂੰ ਲੱਗਿਆ ਕਿ ਜ਼ਿੰਦਗੀ ਵੀ ਇੱਕ ਪੀਂਘ ਹੀ ਹੈ ਜੋ ਵਰਿਆਂ ਦੇ ਟਾਹਣਿਆਂ ਉੱਤੇ ਉਮਰ ਦੀਆਂ ਰੱਸੀਆਂ ਬੰਨ੍ਹ ਕੇ ਝੂਲਾ ਝੂਲਦੀ ਹੈ। ਬੇੜੀ ਦਾ ਪੂਰ ਤੇ ਤ੍ਰਿੰਜਣ ਦਾ ਚੰਬਾ। ਸੰਧੂਰੇ ਚਾਚੇ ਦੀ ਵੱਟੀ ਲਾਸ ਉੱਤੇ ਪੀਂਘਾਂ ਝੂਟਦਾ ਤੇ ਪਿੱਪਲ ਦੇ ਪੱਤੇ ਤੋੜ ਤੋੜ ਲਿਆਉਂਦਾ ਹੈ। ਧੀਆਂ ਪੀਂਘਾਂ ਝੂਟਦੀਆਂ ਤੇ ਮਾਵਾਂ ਉੱਥੇ ਹੀ ਗੁਲਗੁਲੇ ਤੇ ਪੂੜੇ ਭੇਜ ਦਿੰਦੀਆਂ। ਜਦੋਂ ਕੁੜੀਆਂ ਗਿੱਧਾ ਪਾਉਂਦੀਆਂ ਤੇ ਪਿੱਪਲ ਵੀ ਸ਼ਾਇਦ ਆਪਣੇ ਧੰਨ ਭਾਗ ਸਮਝਦਾ ਸੀ। ਹੁਣ ਅੱਧੀ ਛੁੱਟੀ ਹੋ ਗਈ। ਦੋ ਬੱਚਿਆਂ ਦੀਆਂ ਮਾਵਾਂ ਆ ਗਈਆਂ। ਭੈਣ ਜੀ ਸਤਿ ਸ੍ਰੀ ਅਕਾਲ। ਭੈਣ ਜੀ ਦਾ ਪਿੰਡ ਜਾ ਰਿਹਾ ਫਿਰ ਨਾਨਕਾ ਮੇਲ? ਹਾਂ ਜੀ, ਤੁਸੀਂ ਉੱਥੇ ਹੀ ਹੋਵੋਗੇ, ਅਸੀਂ ਤੁਹਾਡੇ ਘਰ ਜਾਗੋ ਲੈ ਕੇ ਆਵਾਂਗੀਆਂ। ਜਵਾਕਾਂ ਨੂੰ ਚਾਰ ਛੁੱਟੀਆਂ ਦੇ ਦਿਓ, ਮਾਵਾਂ ਬੋਲੀਆਂ। ਛੁੱਟੀਆਂ ਤਾਂ ਦੇਵਾਂਗੇ ਹੀ, ਦੋ ਛੁੱਟੀਆਂ ਤਾਂ ਹਨ, ਦੋ ਹੋਰ ਲੈ ਲੈਣ ਲੈਣਗੀਆਂ। ਬਾਕੀ ਦੇਖੋ, ਤੁਸੀਂ ਬੱਚਿਆਂ ਨੂੰ ਹਰ ਰੋਜ਼ ਸਕੂਲ ਢੰਗ ਨਾਲ ਤਿਆਰ ਕਰਕੇ ਸਕੂਲ ਭੇਜਿਆ ਕਰੋ, ਸਾਡੇ ਵੱਲੋਂ ਕੋਈ ਕਸਰ ਨਹੀਂ ਰਹੇਗੀ। ਹੁਣ ਤਾਂ ਜੀ ਤੁਸੀਂ ਸਾਡੇ ਹੀ ਹੋ, ਅਸੀਂ ਪੂਰੀ ਕੋਸ਼ਿਸ਼ ਰੱਖਾਂਗੀਆਂ।
ਇੰਨਾ ਕਹਿ ਕੇ ਉਹ ਘਰ ਚਲੀਆਂ ਗਈਆਂ। ਦੂਜੇ ਦਿਨ ਰੁਪਿੰਦਰ ਭੁੱਚੋ ਆ ਗਈ। ਨਾਨਕਾ ਮੇਲ ਤਾਂ ਇੱਕ ਦਿਨ ਪਹਿਲਾਂ ਹੀ ਪਹੁੰਚ ਚੁੱਕਿਆ ਸੀ। ਸੰਧੂਰੇ ਦੇ ਸ਼ਰੀਕੇ 'ਚ ਜਾਗਰ ਸਿੰਘ ਹਰਬੰਸ ਨੰਬਰਦਾਰ ਦੇ ਘਰ ਸ਼ਾਮ ਨੂੰ ਆਇਆ। ਨੰਬਰਦਾਰ ਜੀ, ਸਤਿ ਸ੍ਰੀ ਅਕਾਲ। ਆ ਜਾਗਰਾ। ਆਇਆ ਜੀ, ਇੱਕ ਤਾਂ ਬੀਬੀ ਰੂਪ ਬਾਰੇ ਪੁੱਛਣਾ ਸੀ ਕਿ ਉਹ ਆ ਗਈ, ਦੂਜੀ ਗੱਲ ਨਾਨਕਾ ਮੇਲ ਆਇਆ ਕੁਸਲੇ ਤੋਂ, ਰਾਤ ਨੂੰ ਜਾਗੋ ਲੈ ਕੇ ਆਵੇ ਨਾ ਕਿ ਆ? ਊਂ ਤਾਂ ਮੇਲ ਨੇ ਤੁਹਾਡਾ ਨੰਬਰਦਾਰੀ ਵਾਲਾ ਮਾਣ ਕਰਨ ਆਉਣਾ ਹੀ ਹੈ, ਪਰ ਫਿਰ ਵੀ ਕੋਈ ਇਤਰਾਜ਼ ਤਾਂ ਨਹੀਂ? ਵੱਡੇ ਬੀਜੀ ਨੂੰ ਪੁੱਛ ਲਵੋ। ਜਾਗਰ ਨੇ ਬੜੀ ਹੀ ਅਧੀਨਗੀ ਨਾਲ ਕਿਹਾ, ਮੈਂ ਬੀਜੀ ਨੂੰ ਪੁੱਛਦਾ ਹਾਂ। ਹਰਬੰਸ ਨੇ ਅੰਦਰ ਆ ਕੇ ਬੀਜੀ ਦਾ ਮਾਣ ਰੱਖਦਿਆਂ ਪੁੱਛਿਆ, ਬੇਜੀ, ਸੰਧੂਰੇ ਦੇ ਸਹੁਰੇ ਐ ਕੁਸਲੇ ਤੇ ਕੁਸਲੇ ਵਾਲੀਆਂ ਉਸਲਵੱਟੇ ਲਈ ਜਾਂਦੀਆਂ ਕਿ ਰੂਪ ਭੈਣ ਜੀ ਦੇ ਘਰ ਜਾਗੋ ਲੈ ਕੇ ਆਉਣੀ ਹੈ, ਉਹ ਆਉਣ ਕਿ ਨਾ, ਕਿ ਜਾਗੋ ਦਾ ਸ਼ਗਨ ਘਰ ਭੇਜ ਦਈਏ? ਨਹੀਂ ਪੁੱਤ, ਆਉਣ ਦੇ, ਸ਼ਗਨ ਤੇ ਤੇਲ ਘਰ ਆਈਆਂ ਨੂੰ ਦੇਵਾਂਗੇ, ਪਰ ਰਾਤ ਨੂੰ ਨਾ ਆਉਣ, ਹੁਣੇ ਹੀ ਆ ਜਾਣ। ਰਾਤ ਨੂੰ ਕੀ ਸੇਵਾ ਕਰਾਂਗੇ, ਗਰਮੀ ਬਾਹਲੀ ਹੈ, ਆਉਣਗੀਆਂ ਨੱਚ ਟੱਪ ਜਾਣਗੀਆਂ। ਰੂਪ ਵੀ ਮੈਨੂੰ ਦੱਸਦੀ ਦੱਸ ਦੱਸੀ ਜਾਂਦੀ ਸੀ ਆਉਣ ਦੇ ਜੀ ਸਦਕੇ। ਬੇਜੀ ਨੇ ਪੂਰੇ ਜਿੰਦਾ ਦਿਲੀ ਨਾਲ ਕਿਹਾ। ਹਰਬੰਸ ਨੇ ਬਾਹਰ ਆ ਕੇ ਜਾਗਰ ਨੂੰ ਕਿਹਾ, ਜਾਗਰ, ਜਾ ਕੇ ਹੀ ਭੇਜ ਦੇ, ਰਾਤ ਨੂੰ ਤਾਂ ਕੁਛ ਦਿਸੇ ਨਾ ਭਾਲੇ, ਦਰਵਾਜ਼ਾ ਪਾਣੀ ਛਿੜਕਾ ਕੇ ਕਾਇਮ ਕਰ ਦਿੰਨੇ ਆ, ਠੰਡੇ ਦਾ ਇੰਤਜ਼ਾਮ ਵੀ ਕਰ ਦਈਏ। ਘੰਟੇ ਕੁ ਮਗਰੋਂ ਨਾਨਕਾ ਤੇ ਦਾਦਕਾ ਮੇਲ ਖੌਰੂ ਪਾਉਂਦਾ ਆ ਗਿਆ ਪਿੰਡ ਵੱਲ ਨੂੰ। ਹਰੇ ਪੀਲੇ ਲਾਲ ਘੱਗਰੇ, ਸਾਧ ਸਾਧਣੀਆਂ ਤੇ ਜੱਚਦੀਆਂ ਪੁਸ਼ਾਕਾਂ ਨਾਲ ਰੰਗ ਬੰਨੀ ਆ ਰਿਹਾ ਸੀ। ਸੱਥ ਵਿੱਚ ਖੜ੍ਹ ਕੇ ਕਹਿੰਦੀਆਂ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਟੋਕਰਾ ਨੜਿਆਂ ਦਾ, ਕਿੱਥੇ ਲਾਹੇਂਗੀ ਕਿੱਥੇ ਲਾਹੇਂਗੀ ਨੀ ਇਹ ਪਿੰਡ ਛੜਿਆਂ ਦਾ। ਮੂਹਰਲਾ ਟੱਪਾ ਦੋ ਜਣੀਆਂ ਬੋਲਦੀਆਂ ਤੇ ਮਗਰਲੀ ਟੱਪਾ ਸਾਰਾ ਮੇਲ ਹੀ ਬੋਲ ਰਿਹਾ ਸੀ। ਇਉਂ ਟੱਪੇ ਦੀ ਠੁੱਕ ਬਣ ਜਾਂਦੀ ਹੈ। ਫਿਰ ਉਹਨਾਂ ਨੇ ਹੋਰ ਗੀਤ ਗਾਉਣੇ ਸ਼ੁਰੂ ਕਰ ਦਿੱਤੇ। ਤੇਲੂ ਬਾਣੀਏ ਨੇ ਜਦ ਲੰਮੀ ਹੇਕ ਕੰਨ ਲਾ ਕੇ ਸੁਣੀ ਤਾਂ ਹੱਟੀ ਨੂੰ ਜਿੰਦਰਾ ਲਾ ਕੇ ਭੱਜਣ ਲੱਗਾ। ਦੋ ਜਣੀਆਂ ਨੇ ਭੱਜੇ ਜਾਂਦੇ ਬਾਣੀਏ ਨੂੰ ਢਾਹ ਲਿਆ ਤੇ ਉਹ ਤੋਂ ਕੁੰਜੀ ਖੋਹ ਲਈ। ਤੇਲੂ ਤਾਂ ਭਮੱਤਰ ਗਿਆ। ਸਾਰੀਆਂ ਉਹਦੇ ਦੁਆਲੇ ਹੋ ਗਈਆਂ, ਗਿੱਧਾ ਪਾ ਕੇ ਨੱਚਣ ਲੱਗ ਪਈਆਂ। ਹੱਟੀ ਵਿੱਚ ਸ਼ੇਰ ਬਾਣੀਆ ਬਾਹਰ ਨਿਕਲੇ ਗਿੱਦੜ ਬਣ ਜਾਵੇ। ਦੋ ਕੁ ਨੇ ਬੜੀ ਹਲੀਮੀ ਨਾਲ ਕਿਹਾ, ਹੁਣ ਲਾਲਾ ਖਹਿੜਾ ਛੁਡਾ, ਨਹੀਂ ਤਾਂ ਦੇਖ ਲਾ। ਤੇਲੂ ਨੇ ਕੰਬਦੇ ਹੱਥਾਂ ਨਾਲ ਜਿੰਦਰਾ ਖੋਲ੍ਹਿਆ, ਪਕੌੜਿਆਂ ਵਾਲਾ ਪੀਪਾ ਮੂਹਰੇ ਕਰ ਦਿੱਤਾ, ਤੇਲ ਦੀ ਇੱਕ ਬੋਤਲ ਦੇ ਦਿੱਤੀ ਤੇ ਗਿਆਰਾਂ ਰੁਪਈਏ ਦੇ ਕੇ ਹੱਥ ਬੰਨ੍ਹਣ ਲੱਗ ਪਿਆ। ਲਾਲਾ ਨਿੱਕਾ ਨਾ ਕੱਤ, ਵੇਖ ਲੈ ਖਿੱਦੋ ਬਣਾ ਦੇਵਾਂਗੀਆਂ। ਘੋਟਣੇ ਵਾਲੀ ਮੇਲਣ ਨੇ ਕਿਹਾ, ਨਾ ਨਾ ਨਾ, ਮੈਂ ਹੱਥ ਜੋੜਦਾ ਹਾਂ ਤੁਹਾਡੇ ਅੱਗੇ, ਵੱਟਤ ਦੀ ਕੁਛ ਨਹੀਂ, ਪਿੰਡਾਂ ਦੀਆਂ ਹੱਟੀਆਂ 'ਚ ਤਾਂ ਬਸ ਹੱਥ ਚਟਾਈ ਹੁੰਦੀ ਐ, ਦੇਵੀ ਦੀ ਸਹੁੰ, ਜਾਓ ਜਾਓ, ਲੰਬੜਾਂ ਤੇ ਜਿਉਂਦੀਆਂ ਵਸਦੀਆਂ ਰਵੋ। ਤੀਵੀਆਂ ਵਿਆਹ 'ਚ ਬਲਦ ਗਾਹ 'ਚ ਤੇ ਕੁੱਤੀ ਕਪਾਹ 'ਚ ਚਾਂਭਲੇ ਸੂਤ ਨਹੀਂ ਆਉਂਦੇ। ਕਿਸੇ ਸਿਆਣੀ ਤੀਵੀਂ ਨੇ ਮੇਲ ਨੂੰ ਹੱਟ 'ਚੋਂ ਕੱਢ ਕੇ ਹਰਬੰਸ ਕੇ ਘਰ ਵੱਲ ਤੋਰ ਲਿਆ। ਤੇਲੂ ਦਾ ਮਸਾਂ ਸਾਹ 'ਚ ਸਾਹ ਆਇਆ। ਬਿੰਦ ਕੁ ਮਗਰੋਂ ਜਾਂਦੀਆਂ ਨੂੰ ਵੇਖ ਲਵੇ ਕਿ ਕਿਤੇ ਫੇਰ ਤਾਂ ਨਹੀਂ ਮੁੜੀਆਂ ਆਉਂਦੀਆਂ। ਇੱਕ ਮੇਲਣ ਦੇ ਸਿਰ ਉੱਤੇ ਮਠਿਆਈ ਪਰਾਂਤ 'ਚ ਪਾ ਕੇ ਸਿਰ ਉੱਤੇ ਰੱਖੀ ਹੋਈ ਸੀ। ਇੱਕ ਨੇ ਖੇਸ ਤੇ ਸੂਟ ਸਿਰ ਤੇ ਰੱਖਿਆ ਹੋਇਆ ਸੀ। ਜਾਗੋ ਭਾਵੇਂ ਜਗਾਈ ਨਹੀਂ ਸੀ, ਪਰ ਤਿਆਰ ਕਰਕੇ ਜ਼ਰੂਰ ਲਿਆਈਆਂ ਸੀ। ਉਹਨਾਂ ਨੂੰ ਪਤਾ ਸੀ ਕਿ ਮੁੜਦੀਆਂ ਨੂੰ ਹਨੇਰਾ ਹੋ ਜਾਣਾ ਹੈ, ਜਗਾ ਕੇ ਤੁਰ ਪਵਾਂਗੀਆਂ। ਮੇਲਣਾਂ ਤੁਰੀਆਂ ਜਾਂਦੀਆਂ ਵੀ ਨੱਚਦੀਆਂ ਜਾ ਰਹੀਆਂ ਸਨ। ਜਾਗੋ ਵਾਲੀ ਦੇ ਮੂਹਰੇ ਘੋਟਣੇ ਵਾਲੀ ਟਪੂਸੀਆਂ ਮਾਰ-ਮਾਰ ਨੱਚ ਰਹੀ ਸੀ। ਸਾਧਣੀ ਨੇ ਲੱਪ-ਲੱਪ ਕਰੀਮ ਪਾਊਡਰ, ਸੁਰਖੀ ਲਾ ਕੇ ਕਾਲਾ ਘੱਗਰਾ, ਕਾਲੀ ਚੁੰਨੀ ਤੇ ਸੰਤਰੀ ਗੋਟੇ ਵਾਲਾ ਕਮੀਜ਼ ਪਾਇਆ ਸੀ। ਸਾਧਣੀ ਤਾਂ ਬੜਾ ਹੀ ਜੱਚਦੀ ਸੀ। ਬਥੇਰੇ ਅੱਡੋ ਅੱਡ ਸਵਾਂਗ ਰਚੇ ਹੋਏ ਸਨ। ਡਾਂਗ ਘੁੰਗਰੂਆਂ ਵਾਲੀ ਸਾਧਣੀ ਬਣੀ ਔਰਤ ਦੇ ਹੱਥ ਵਿੱਚ ਸੀ। ਫਿਰ ਤਿੱਖੀਆਂ ਤੇ ਮਿੱਠੀਆਂ ਆਵਾਜ਼ਾਂ ਨੇ ਜਾਗੋ ਟੱਪੇ ਦੀ ਸ਼ੈਬਰ ਲਾਹ ਦਿੱਤੀ। ਲੰਬੜਾ ਜੋਰੋ ਜਗਾ ਲਵੇ, ਜਾਗੋ ਆਈ ਹੈ। ਲੰਬੜਦਾਰ ਤੋਂ ਜੱਕਦੀਆਂ ਵੀ ਸਨ, ਸੰਗਦੀਆਂ ਸੰਗਾਉਂਦੀਆਂ ਗਾ ਗਈਆਂ। ਚੁੱਪ ਕਰ ਬੀਬੀ ਮਸਾਂ ਸਵਾਈ ਐ, ਲੋਰੀ ਦੇ ਕੇ ਪਾਈ ਐ। ਹੁਣ ਹਰਬੰਸ ਕਾ ਦਰਵਾਜ਼ਾ ਆ ਗਿਆ। ਹਰਬੰਸ ਕੁਰਸੀ ਤੇ ਬੈਠਾ ਸੀ। ਅੱਠ ਦਸ ਮੰਜੇ ਡਾਹੇ ਪਏ ਸਨ, ਦਸ ਕੁਰਸੀਆਂ ਵੀ ਸਨ। ਬੇਜੀ ਅੰਦਰੋਂ ਆ ਗਏ। ਅਜਮੇਰ, ਮੇਲੋ, ਰੂਪ ਤੇ ਆਂਢ ਗੁਆਂਢ। ਪਿੰਡ ਦੇ ਮੁੰਡਿਆਂ ਨੇ ਵੱਡਿਆਂ ਪਤੀਲਿਆਂ ਵਿੱਚ ਖੰਡ ਖੋਰ ਲਈ ਸ਼ਰਬਤ ਤਿਆਰ ਹੋਣ ਲੱਗੇ। ਬਰਫ਼ ਤੇਲੂ ਬਾਣੀਏ ਤੋਂ ਲੈ ਆਂਦੀ। ਲੰਗਰ ਚੱਲ ਪਿਆ। ਸੀਬੋ ਦੀ ਨਾਨੀ ਨੇ ਪੱਤੀ ਤੇ ਲੰਬੜਦਾਰ ਦਾ ਮਾਣ ਕਰਦਿਆਂ ਖੇਸ, ਸੂਟ ਤੇ ਮਠਿਆਈ ਦੀ ਪਰਾਂਤ ਬੇਜੀ ਅੱਗੇ ਰੱਖ ਦਿੱਤੀ। ਆਹ ਕੀ ਐਡੀ ਖੇਚਲ, ਬੇਜੀ ਨੇ ਕਿਹਾ। ਹੁਣ ਹਰਬੰਸ ਉੱਠ ਕੇ ਜਾਣ ਲੱਗਿਆ ਤਾਂ ਦੋ ਮੇਲਣਾਂ ਦਾ ਤਰਲੇ ਭਰਿਆ ਟੱਪਾ ਸੀ। ਸੱਚ ਦੇ ਬਚਨ ਸਿਆਂ ਧਾਈਆਂ ਵੇ ਉੱਠ ਕੇ ਨਾ ਜਾ ਲੰਬੜਾ, ਘਰ ਤੇਰੇ ਪ੍ਰਾਹੁਣੀਆਂ ਆਈਆਂ, ਅਸੀਂ ਗੋਰੀਆਂ ਮਾਵਾਂ ਦੀਆਂ ਜਾਈਆਂ ਵੇ ਉੱਠ ਕੇ ਨਾ ਜਾ। ਇੱਕ ਜਵੇ ਵਾਲੀ ਮੇਲਣ ਨੇ ਹੱਥ ਉੱਚਾ ਕਰਕੇ ਮੇਲ ਨੂੰ ਹਦਾਇਤ ਕੀਤੀ ਕਿ ਕੋਈ ਮਾੜੀ ਬੋਲੀ ਨਹੀਂ ਪਾਉਣੀ, ਸਾਰਾ ਪਰਿਵਾਰ ਇਕੱਠਾ ਬੈਠਾ ਹੈ। ਇੱਥੇ ਤੀਆਂ ਨਹੀਂ ਬਈ ਜੇ ਜੋ ਮਰਜ਼ੀ ਬੋਲੀ ਜਾਵੋ। ਇਹ ਰੂਪ ਭੈਣ ਜੀ ਦਾ ਘਰ ਹੈ, ਇਸ ਘਰ ਦਾ ਮਾਣ ਆਪਾਂ ਰੱਖਣਾ ਹੈ। ਕੁਸਲੇ ਵਾਲੀਆਂ ਤਾਂ ਬੜੀਆਂ ਰਕਾਨਾਂ ਨੇ, ਅਜਮੇਰ ਨੇ ਕਿਹਾ। ਫੇਰ ਤਾਂ ਉਹ ਗਿੱਧਾ ਪਿਆ। ਦਿਨ ਅੰਦਰ ਬਾਹਰ ਹੋ ਚੱਲਿਆ ਸੀ। ਮੇਲ ਨੇ ਹੁਣ ਜਾਗੋ ਵੀ ਜਗਾ ਲਈ, ਨਾਲੇ ਚਾਨਣ ਹੋ ਗਿਆ। ਨੱਚਣ ਟੱਪਣ ਤੋਂ ਬਾਅਦ ਮੇਲ ਮੰਜਿਆਂ ਤੇ ਬਹਿ ਗਿਆ। ਠੰਡੇ ਮਿੱਠੇ ਪਾਣੀ ਦੀ ਸੇਵਾ ਸਾਰੇ ਮੇਲ ਦੀ ਕੀਤੀ ਗਈ। ਬੇਜੀ ਨੇ ਇੱਕ ਬੋਤਲ ਸਰ੍ਹੋਂ ਦਾ ਤੇਲ, ਜਾਗੋ ਲਈ ਸੌ ਰੁਪਈਆ ਜਾਗੋ ਦਾ ਸ਼ਗਨ, ਸੀਬੋ ਦੇ ਦੋ ਸੂਟ, ਦੋ ਪੱਖੀਆਂ, ਸੌ ਰੁਪਇਆ ਸ਼ਗਨ, ਮਠਿਆਈ ਵਾਲੀ ਪਰਾਂਤ ਨੂੰ ਕਣਕ ਤੇ ਗੁੜ ਨਾਲ ਭਰ ਦਿੱਤਾ। ਮੇਲ ਤਾਂ ਬਾਗੋ ਬਾਗ ਹੋ ਗਿਆ ਤੇ ਆਨੰਦ ਕਾਰਜ ਉੱਤੇ ਆਉਣ ਲਈ ਵਾਰ-ਵਾਰ ਕਿਹਾ, ਜਾਗੋ ਵਿੱਚੋਂ ਤੇਲ ਮੁੱਕਿਆ, ਕੋਈ ਪਾਊਗਾ ਨਸੀਬਾਂ ਵਾਲਾ। ਤੇ ਫਿਰ ਉੱਠ ਕੇ ਤੁਰ ਪਈਆਂ। ਹੁਣ ਤੁਰਦੀਆਂ ਗਾਉਣ ਲੱਗ ਪਈਆਂ, ਸਭ ਨੂੰ ਰਾਮ ਸੱਤ ਬੁਲਾਈ। ਸੁਖੀ ਵਸਦੀ ਜੀ ਲੰਬੜਾ ਤੇਰੀ ਨਗਰੀ ਜੀ, ਸੁਖੀ ਵਸਦੀ ਤੇਰੇ।
ਸਿਰ ਉੱਤੇ ਕਲੰਗੀ ਸਜਦੀ ਜੀ। ਲੰਬੜ ਦੀ ਉਸਤਾਦੀ ਦੇ ਕਹੇ ਇਹ ਗੀਤ ਹਵਾ ਵਿੱਚ ਗੂੰਜਣ ਲੱਗ ਪਏ। ਹੁਣ ਮੇਲ ਤੁਰਿਆ ਜਾ ਰਿਹਾ ਸੀ ਤਾਂ ਭੂਰ ਪੈਣ ਲੱਗ ਪਈ ਤੇ ਮੇਲਣਾਂ ਬੋਲੀ ਚੁੱਕ ਲਈ ਤੇ ਮੀਂਹ ਦੀਆਂ ਛੱਲਾਂ ਨੂੰ ਉਲਾਂਭਾ ਦੇਣ ਲੱਗ ਪਈਆਂ। ਪੱਛੋਂ ਦੀਆਂ ਪੈਣ ਕਣੀਆਂ, ਮੇਰਾ ਭਿੱਜ ਗਿਆ ਵਰੀਦਾ ਲਹਿੰਗਾ। ਨਾਨਕਾ ਮੇਲ ਤਾਂ ਘਰ ਪਹੁੰਚ ਗਿਆ ਹੋਣਾ। ਅਜੀਬ ਜਿਹੀ ਖੁਸ਼ੀ ਮਹਿਸੂਸ ਹੋਈ ਸਭ ਨੂੰ। ਰਾਜ ਤੇ ਕੁਲਵੰਤ ਜੇ ਹੁੰਦੇ ਤਾਂ ਹੋਰ ਵੀ ਵਧੀਆ ਲੱਗਣਾ ਸੀ, ਅਜਮੇਰ ਨੇ ਕਿਹਾ। ਕੰਤ ਐਤਕੀ ਆਇਆ ਨਹੀਂ ਤੇ ਰਾਜ ਟਰੈਕਟਰ ਦਾ ਕੰਮ ਕਰਵਾਉਣ ਗਿਆ ਮੰਡੀ ਵੱਲ। ਚੱਲ ਕੋਈ ਨਹੀਂ, ਕੱਲ੍ਹ ਨੰਦਾ ਤੇ ਰੂਪ ਤੇ ਰਾਜ ਜਾ ਆਉਣਗੇ। ਮੈਂ ਕੀ ਕਰਨ ਜਾਣਾ ਹੈ ਉੱਥੇ ਬੇਜੀ, ਰੂਪ ਨੇ ਕਿਹਾ। ਤੂੰ ਪੂਨਮ ਨੂੰ ਮਿਲ ਆ ਨਾਲੇ ਕੱਲ੍ਹ ਨੂੰ। ਬੇਜੀ ਨੂੰ ਮਹਿਸੂਸ ਹੋ ਰਿਹਾ ਸੀ ਕਿ ਉਹਦਾ ਆਉਣਾ ਜਾਣਾ ਤਾਂ ਜਮਾਂ ਹੀ ਘਟ ਗਿਆ। ਮੈਂ ਕੱਲ੍ਹ ਨੂੰ ਜਾਵਾਂਗੀ, ਅੱਜ ਦਿਮਾਗ 'ਚ ਨਹੀਂ ਆਈ। ਭਾਵੇਂ ਨਾਨਕਾ ਮੇਲ ਆਏ ਤੇ ਸੱਦ ਹੀ ਲੈਂਦੇ ਰੂਪ ਨੂੰ। ਵੇਲਾ ਖੁੰਝਣ ਦਾ ਪਛਤਾਵਾ ਸੀ। ਆਥਣੇ ਸੀਰੀ ਹੱਸ-ਹੱਸ ਕੇ ਮੇਲਣ ਦੀਆਂ ਨਕਲਾਂ ਬਾਹਰਲੇ ਘਰੇ ਲਾਉਂਦੇ ਰਹੇ ਤੇ ਉਹ ਤਿੰਨੇ ਜਣੀਆਂ ਰਸੋਈ 'ਚ ਵੜ ਗਈਆਂ। ਪਹਿਲਾਂ ਤਾਂ ਰਾਤ ਨੂੰ ਵਿਆਹ ਵਾਲੇ ਘਰਾਂ ਅਨਾਉਂਸਮੈਂਟ ਹੋ ਗਈ ਕਿ ਕੱਲ੍ਹ ਨੂੰ ਸੰਧੂਰਾ ਸਿੰਘ ਖੂਹੀ ਵਾਲੇ ਦੀ ਧੀ ਦੇ ਆਨੰਦ ਕਾਰਜ ਨੇ, ਥੋੜ੍ਹੇ 'ਚ ਥੋੜ੍ਹਾ ਤੇ ਬਹੁਤੇ 'ਚ ਬਹੁਤਾ ਦੁੱਧ ਭੇਜਣ ਦੀ ਕਿਰਪਾਲਤਾ ਕਰਨੀ ਹੈ। ਫਿਰ ਸੱਤ ਕੁ ਵਜੇ ਇਹੀ ਕਿਹਾ ਗਿਆ ਕਿ ਨਾਲੇ ਭਾਈ ਨੌ ਵਜੇ ਆਨੰਦ ਕਾਰਜ ਨੇ। ਰੁਪਿੰਦਰ ਤੇ ਰਾਜ ਮੋਟਰਸਾਈਕਲ ਤੇ ਚਲੇ ਗਏ, ਘਰ ਦੂਰ ਹੀ ਹੈ। ਰੂਪ ਨੇ ਵੇਖਿਆ ਕਿ ਪੂਨਮਜੀਤ ਵੀ ਉੱਥੇ ਹੀ ਹੈ। ਤੂੰ ਬਿਮਾਰ ਏ ਪੂਨਮ? ਰੂਪ ਨੇ ਪੁੱਛਿਆ। ਨਹੀਂ ਤਾਂ, ਇਉਂ ਲੱਗਦਾ ਹੈ ਜਿਵੇਂ ਬਿਮਾਰ ਹੋ ਕੇ ਉੱਠੀ ਹੋਵੇਂ। ਹੋਰ ਤੂੰ ਕਿਹੜਾ ਮੇਰਾ ਪਤਾ ਲੈਣ ਆਈ ਏਂ? ਪੂਨਮ ਨੇ ਉਲਾਂਭਾ ਦੇਣ ਵਾਂਗ ਕਿਹਾ। ਮੈਨੂੰ ਤਾਂ ਪਤਾ ਨਹੀਂ, ਮੈਂ ਕੱਲ੍ਹ ਹੀ ਆਈ ਸੀ, ਆਉਂਦਿਆਂ ਹੀ ਮਿਲਣਾਂ ਆ ਗਈਆਂ, ਰੂਪ ਨੇ ਸਪਸ਼ਟ ਕੀਤਾ। ਅੱਛਾ, ਜਿੱਥੇ ਤੂੰ ਲੱਗੀ ਹੋਈ ਏਂ ਉੱਥੋਂ ਦਾ ਨਾਨਕਾ ਮੇਲ ਆਇਆ ਤਾਂ ਔਰਤਾਂ ਕਹਿ ਰਹੀਆਂ ਸਨ, ਕੱਲ੍ਹ ਨੰਬਰਦਾਰਾਂ ਦੇ ਜਾਗੋ ਲੈ ਕੇ ਗਈਆਂ ਸੀ, ਬੜਾ ਮਾਣ ਕੀਤਾ ਉਹਨਾਂ ਨੇ, ਪੂਨਮ ਨੇ ਰੂਪ ਨੂੰ ਦੱਸਿਆ। ਆਨੰਦ ਕਾਰਜਾਂ ਤੋਂ ਬਾਅਦ ਘਰ ਚੱਲਾਂਗੇ, ਰੂਪ ਨੇ ਕਿਹਾ। ਤੇਰੀ ਮਰਜ਼ੀ ਹੈ, ਪੂਨਮ ਨੇ ਕਹਿ ਦਿੱਤਾ। ਦੋਹਾਂ ਨੇ ਆਨੰਦ ਕਾਰਜ ਵੇਖੇ। ਭੂੰਡੀ ਤਾਂ ਭੱਜੀ ਫਿਰਦੀ ਸੀ। ਉਹਦੇ ਭੈਣ ਜੋ ਆਨੰਦ ਕਾਰਜਾਂ ਤੇ ਆਏ ਸਨ। ਸਾਰਾ ਮੇਲ ਉਲਰ ਉਲਰ ਵੇਖ ਰਿਹਾ ਸੀ ਪੂਨਮ ਤੇ ਰੂਪ ਨੂੰ। ਬਾਈ, ਅਸੀਂ ਘਰ ਚੱਲੀਆਂ ਹਾਂ, ਰੂਪ ਨੇ ਰਾਜ ਨੂੰ ਕਿਹਾ। ਜੇ ਕਹੋ ਤਾਂ ਛੱਡ ਆਵਾਂ। ਚੱਲ ਬਈ, ਛੱਡ ਹੀ ਆ, ਗਰਮੀ ਬਹੁਤ ਹੈ। ਪੂਨਮ ਕੁਝ ਨਹੀਂ ਬੋਲੀ, ਨਾ ਬੋਲਣਾ ਹੀ ਠੀਕ ਸੀ। ਰਾਜ ਪਿੱਛੇ ਰੂਪ ਬੈਠ ਗਈ ਤੇ ਫਿਰ ਪੂਨਮ। ਕਾਸ਼ ਇਹ ਸਫ਼ਰ ਉਮਰ ਜਿੰਨਾ ਲੰਮਾ ਹੁੰਦਾ। ਰਾਜ ਚੁੱਪ ਹੈ। ਦੋਹਾਂ ਨੂੰ ਘਰ ਲਾਹ ਕੇ ਫਿਰ ਵਿਆਹ ਵਾਲੇ ਘਰ ਆ ਗਿਆ ਸੀ। ਹਰਬੰਸ ਲਹਿਰੇ ਵਾਲੇ ਗੁਰਜੰਟ ਸਿੰਘ ਆਪਣੇ ਦੋਸਤ ਦੇ ਭਤੀਜੇ ਦੇ ਵਿਆਹ ਤੇ ਗਿਆ ਹੋਇਆ ਹੈ। ਪੂਨਮ ਤੇ ਰੂਪ ਰਾਜ ਵਾਲੀ ਬੈਠਕ ਵਿੱਚ ਬੈਠ ਗਈਆਂ। ਪੂਨਮ, ਤੂੰ ਉਹ ਤਾਂ ਨਹੀਂ ਜੋ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਸੀ? ਰੂਪ ਨੇ ਬੈਠਕ ਦਾ ਦਰਵਾਜ਼ਾ ਭੇੜਦਿਆਂ ਕਿਹਾ।
ਹਾਂ, ਮੈਂ ਉਹ ਨਹੀਂ, ਉਹ ਪੂਨਮ ਤਾਂ ਮਰ ਗਈ। ਫਿਰ ਮੈਂ ਦੁਬਾਰਾ ਉੱਗ ਪਈ ਹਾਂ, ਜਿਹਦਾ ਨਾ ਉਹ ਦਿਲ ਹੈ, ਨਾ ਕੋਈ ਵਜੂਦ, ਨਾ ਸ਼ੌਕ, ਪੂਨਮ ਨੇ ਹਾਰੇ ਹੋਏ ਜੁਆਰੀ ਵਾਂਗ ਕਿਹਾ। ਪੂਨਮ, ਸਭ ਕੁਛ ਕਿਸਮਤ ਵਿੱਚ ਲਿਖਿਆ ਹੁੰਦਾ ਹੈ, ਰੂਪ ਨੇ ਤਰਲੇ ਵਾਂਗ ਕਿਹਾ। ਠੀਕ ਹੈ ਭੈਣੇ, ਪੂਨਮ ਨੇ ਰੂਪ ਦੀ ਹਾਮੀ ਭਰੀ। ਜਿੱਥੇ ਦੋ ਜਵਾਨੀਆਂ ਮਿਲਣਗੀਆਂ, ਜਜ਼ਬਾਤ ਡੋਲਣਗੇ ਹੀ। ਪਰ ਜੇ ਕੋਈ ਸਮਾਜ ਦੇ ਬੰਧਨਾਂ ਨੂੰ ਤੋੜਨਾ ਚਾਹੇ ਤਾਂ ਹੋਰ ਵੀ ਬੜਾ ਕੁਝ ਟੁੱਟੇਗਾ। ਖੂਨ ਦੇ ਰਿਸ਼ਤੇ ਲਹੂ ਦੇ ਪਿਆਸੇ ਹੋ ਜਾਂਦੇ ਨੇ। ਅੰਗ ਸਾਕ, ਗਲੀ ਮੁਹੱਲੇ ਸਭ ਦੁਸ਼ਮਣ। ਕੀ ਕੀਤਾ ਜਾ ਸਕਦਾ ਹੈ? ਕਈ ਵਾਰ ਤਾਂ ਕਿਸੇ ਨੂੰ ਮਿਲਣਾ ਵੀ ਗੁਨਾਹ ਬਣ ਜਾਂਦਾ ਹੈ। ਮੇਲੋ ਭਾਬੀ ਨੇ ਮੈਨੂੰ ਜਦ ਸਾਰਾ ਕੁਝ ਦੱਸਿਆ ਤਾਂ ਮੇਰਾ ਤਾਂ ਤੈਨੂੰ ਮਿਲਣ ਲਈ ਹੌਸਲਾ ਹੀ ਨਾ ਪਿਆ। ਸੱਚ ਪੁੱਛੇਂ ਤਾਂ ਇਸ ਕਰਕੇ ਮੈਂ ਨਹੀਂ ਆਈ ਪਿਛਲੇ ਹਫ਼ਤੇ, ਰੂਪ ਨੇ ਲੰਮਾ ਹੌਂਕਾ ਭਰ ਕੇ ਕਿਹਾ। ਰੂਪ, ਤੈਨੂੰ ਰਾਜ ਨੇ ਕੁਝ ਕਿਹਾ ਹੈ? ਦੁੱਖ ਦੀ ਤਾਂ ਇਹੀ ਗੱਲ ਹੈ ਕਿ ਹੁਣ ਉਹ ਕੁਝ ਕਹਿੰਦਾ ਨਹੀਂ ਹੈ। ਤੇਰੀ ਰਜ਼ਾ ਵਿੱਚ ਉਹਦੇ ਸਿਰ ਨਿਵਾ ਦਿੱਤਾ ਹੈ। ਲਿਖਦਾ ਤਾਂ ਉਹ ਪਹਿਲਾਂ ਵੀ ਸੀ, ਹੁਣ ਆਪਣਾ ਦਰਦ ਆਪਣੇ ਲਹੂ ਵਿੱਚ ਕਲਮ ਡਬੋ ਕੇ ਲਿਖੇਗਾ, ਰੂਪ ਨੇ ਕੁਝ ਫਿਕਰਮੰਦ ਹੋ ਕੇ ਕਿਹਾ। ਰੂਪ, ਬੇਜੀ ਕਿੱਥੇ ਨੇ? ਪੂਨਮ ਨੂੰ ਬੇਜੀ ਦਾ ਹੀ ਆਸਰਾ ਤੇ ਹੌਸਲਾ ਸੀ ਸ਼ਾਇਦ ਹੁਣ। ਆਪਦੇ ਕਮਰੇ 'ਚ ਨੇ। ਚੱਲ ਉਹਨਾਂ ਨੂੰ ਮਿਲੀਏ। ਰੂਪ ਨੂੰ ਪਤਾ ਸੀ ਕਿ ਪੂਨਮ ਦੇ ਦਿਲ 'ਚ ਦਰਦ ਨੱਕੋ ਨੱਕ ਭਰਿਆ ਪਿਆ। ਬੇਜੀ ਦੇ ਕਮਰੇ ਵਿੱਚ ਵੜਦਾ ਵੜਦੇ ਕਰਕੇ ਹੀ ਆਪ ਪਿਛਾਂਹ ਮੁੜ ਆਈ। ਪੂਨਮ ਬੇਜੀ ਦੇ ਨਾਲ ਲੱਗ ਕੇ ਬੈਠ ਗਈ ਤੇ ਫਿਰ ਉਹਨਾਂ ਨੂੰ ਗਲਵੱਕੜੀ ਪਾ ਲਈ। ਦੋਵੇਂ ਜਣੀਆਂ ਰੋਣ ਲੱਗ ਪਈਆਂ। ਧੀਏ, ਇਸ ਮੋਹ ਨੂੰ ਤੋੜਿਆ ਨਹੀਂ ਜਾਣਾ। ਜੱਗ ਵੈਰੀ ਤੋਂ ਮੈਂ ਡਰਦੀ ਆਂ। ਤੇਰੀ ਵੀ ਇੱਜ਼ਤ ਦਾ ਖਿਆਲ ਹੈ। ਬੇਜੀ, ਹੁਣ ਪੂਨਮ ਦੀ ਭੁੱਬ ਨਿਕਲ ਗਈ। ਪੁੱਤ, ਇਹੀ ਹਾਲ ਰਾਜ ਦਾ ਹੈ। ਇੱਕ ਦਿਨ ਤਾਂ ਸਾਰੇ ਟੱਬਰ ਨੇ ਮਸਾਂ ਚੁੱਪ ਕਰਾਇਆ। ਨਾ ਰੋ ਮੇਰੀ ਧੀ, ਸੰਜੋਗ ਵਿਜੋਗ ਦੋਰੇ ਕਾਰ ਚਲਾਏ ਲੇਖੇ ਆਵੈ ਭਾਗ। ਰੂਪ, ਪਾਣੀ ਲਿਆ। ਰੂਪ ਨੂੰ ਪਤਾ ਸੀ ਕਿ ਦੋਵੇਂ ਰੋਣਗੀਆਂ। ਉਹ ਬੇਜੀ ਦੇ ਕਹਿਣ ਤੋਂ ਪਹਿਲਾਂ ਹੀ ਪਾਣੀ ਲਈ ਖੜ੍ਹੀ ਸੀ। ਜਦੋਂ ਪੂਨਮ ਰੋ ਹਟੀ ਤਾਂ ਹੋਰ ਵੀ ਸੋਹਣੀ ਲੱਗ ਰਹੀ ਸੀ।